ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Kangana Ranaut ਦੀ ਇੱਕ ਐਮਰਜੈਂਸੀ ਮੂਵੀ ਜਿਹੜੀ ਸਤਾਰਾਂ ਜਨਵਰੀ ਨੂੰ ਰਿਲੀਜ਼ ਹੋਈ ਹੈ, ਤਾਂ ਉਸ ਤੇ Kangana Ranaut ਫਿਰ ਤੋਂ ਪੰਜਾਬ ਵਾਸੀਆਂ ਨੂੰ ਅਪੀਲ ਕਰ ਰਹੀ ਹੈ, ਤਾਂ ਉਹਨਾਂ ਯੋਧਿਆਂ ਨੂੰ ਕਹਿ ਰਹੀ ਹੈ ਜਿਨ੍ਹਾਂ ਦੇ ਉੱਪਰ ਉਹ ਫਿਲਮ ਬਣਾਉਣ ਚੱਲੀ ਸੀ। ਦਰਅਸਲ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗੇ ਔਰ ਇਹ ਬਹੁਤ ਸਾਰੇ ਜਥੇਦਾਰਾਂ ਨੇ ਵੀ ਕਿਹਾ, ਜਿਹੜੇ ਕਿ ਐਸਜੀਪੀਸੀ ਦੇ ਜਥੇਦਾਰ ਨੇ ਔਰ ਹੋਰ ਪੰਜਾਬ ਦੇ ਜਿੰਨੇ ਸਿੱਖ ਆਗੂ ਨੇ, ਸਾਡੀ ਪੰਜਾਬ ਦੀ ਕੁੱਲ ਜਨਤਾ ਨੇ ਕਿਹਾ ਕਿ Kangana Ranaut ਜੇਕਰ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਦੀ ਹੈ, ਫਿਲਮ ਦੇ ਵਿੱਚ ਕੱਟ ਲੱਗ ਜਾਂਦੇ ਨੇ, ਤਾਂ ਫੇਰ ਤਾਂ ਅਸੀਂ ਇਹਨਾਂ ਦੀ ਫਿਲਮ ਦੇਖ ਲਾਂਗੇ, ਤਾਂ ਨਹੀਂ ਤਾਂ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਤਾਂ ਹੁਣ ਮੈਂ ਤੁਹਾਨੂੰ ਕੰਗਣਾ ਦੇ ਮੂੰਹੋਂ ਸੁਣਾਉਂਗਾ ਕਿ Kangana Ranaut ਦਰਅਸਲ ਚਕਨਾ ਚੂਰ ਹੋ ਗਿਆ, ਜਿਹੜਾ ਕਿ ਘਮੰਡ ਸੀ। ਬਹੁਤ ਹੀ ਇੱਕ ਵੱਖਰੇ ਢੰਗ ਦੇ ਨਾਲ Kangana Ranaut ਮਾਫੀ ਮੰਗ ਰਹੀ ਹੈ ਔਰ ਮੰਗਣ ਜਾ ਰਹੀ ਹੈ। ਔਰ ਹੁਣ ਮੈਂ ਤੁਹਾਨੂੰ Kangana Ranaut ਦੇ ਮੂੰਹੋਂ ਸੁਣਾਉਂਗਾ ਕਿ ਆਖਿਰ Kangana Ranaut ਜਿਹੜੀ ਸਿੱਖਾਂ ਦੇ ਉੱਤੇ ਫਿਲਮ ਬਣਾਉਣ ਚੱਲੀ ਸੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਹੜੇ ਕਿ ਲੋਕਾਂ ਨੇ ਫਿਲਮ ਫਲੌਪ ਕਰ ਦਿੱਤੀ ਹੈ, ਤਾਂ ਹੁਣ ਇੱਕ ਪਾਸੇ ਫਿਲਮ ਨੂੰ ਦੇਖਣ ਦੀ ਅਪੀਲ ਕਰ ਰਹੀ ਹੈ ਫਿਰ ਤੋਂ ਕਿ ਪੰਜਾਬ ਦੇ ਵਿੱਚ ਮੇਰੀ ਫਿਲਮ ਬਿਲਕੁਲ ਵੀ ਲੱਗਣ ਨਹੀਂ ਦਿੱਤੀ ਗਈ, ਕਿਉਂਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਸੰਖਿਆ ਸਿੱਖਾਂ ਦੀ ਹੀ ਪਾਈ ਜਾਂਦੀ ਹੈ ਔਰ ਪੰਜਾਬ ਦੇ ਲੋਕ, ਚਾਹੇ ਹੋਰ ਵੀ ਸਾਡੇ ਹਿੰਦੂ ਭਰਾ ਨੇ ਜਿਹੜੇ ਵਿਰੋਧ ਕਰਦੇ ਨੇ ਇਹਨਾਂ ਗੱਲਾਂ ਦਾ ਕਿ ਇੱਕ ਸਮਾਜ ਦੇ ਉੱਤੇ ਜਦੋਂ ਕੋਈ ਫਿਲਮ ਬਣਦੀ ਆ ਤਾਂ ਉਸ ਨੂੰ ਟਾਰਗੇਟ ਕਰਦੀ ਆ, ਤਾਂ ਬਹੁਤ ਵੱਡਾ ਝਟਕਾ ਲੱਗਦਾ ਕੌਮ ਨੂੰ। ਔਰ ਦੂਜੇ ਪਾਸੇ ਇੱਕ ਫਿਲਮ ਕੌਮ ਦੇ ਹੀਰੇ, ਜਿਹੜੀ ਦਾ ਮੈਂ ਉਸ ਦਿਨ ਜ਼ਿਕਰ ਕੀਤਾ ਸੀ, ਸਤਾਰਾਂ ਜਨਵਰੀ ਵਾਲੇ ਦਿਨ ਮੈਂ ਇੱਕ ਵੀਡੀਓ ਅਪਲੋਡ ਕੀਤਾ ਜਿਹਦੇ ਵਿੱਚ ਕੌਮ ਦੇ ਹੀਰੇ ਫਿਲਮ ਦਾ ਮੈਂ ਜ਼ਿਕਰ ਕੀਤਾ ਔਰ ਬਰਾਬਰ ਟੱਕਰ ਦੇਣ ਵਾਲੀ ਫਿਲਮ ਤਾਂ ਉਹ ਸੀ ਜਿਹਦੇ ਵਿੱਚ ਪੂਰੀ ਸਿੱਖ ਕੌਮ ਦਾ ਇਤਿਹਾਸ ਉਹਦੇ ਵਿੱਚ ਸੱਚ ਦਿਖਾਇਆ ਗਿਆ। ਦਰਅਸਲ ਜਿਹੜੀ ਕੰਗਣਾ ਨੇ ਬਣਾਈ ਹੈ ਫਿਲਮ, ਉਸ ਫਿਲਮ ਦੀ ਕਾਪੀ ਆ, ਡੁਪਲੀਕੇਟ ਆ। ਇਹਦੇ ਵਿੱਚ ਕੁਝ ਵੱਖਰੇ ਢੰਗ ਦੇ ਨਾਲ ਯਾਨੀ ਇੱਕ ਸਿੱਖਾਂ ਦੀ ਛਵੀ ਬਹੁਤ ਹੀ ਗਲਤ ਦਿਖਾਈ ਦਿਖਾਈ ਗਈ ਹੈ। ਤਾਂ ਹੁਣ ਮੈਂ ਤੁਹਾਨੂੰ ਕੰਗਣਾ ਦੇ ਮੂੰਹੋਂ ਸੁਣਾਉਂਗਾ ਕਿ ਕੰਗਣਾ ਮਾਫੀ ਕਿਵੇਂ ਮੰਗ ਰਹੀ ਹੈ। ਸੁਣਿਓ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਔਰ ਮੇਰਾ ਵੀਰ, ਇਸ ਵੀਡੀਓ ਨੂੰ ਸਿੱਖ ਸਮਾਜ ਦੇ ਵਿੱਚ, ਖਾਸ ਕਰਕੇ ਮੈਂ ਕਹੂੰਗਾ ਕਿ ਪੰਜਾਬੀਅਤ ਦੇ ਵਿੱਚ ਸ਼ੇਅਰ ਜ਼ਰੂਰ ਕਰਨੀ ਹੈ। ਸੁਣੋ।
मेरे दिल में अभी भी कुछ दर्द है। पंजाब इंडस्ट्री में ऐसे कहा जाता था कि पंजाब में मेरी फिल्में सबसे अच्छा परफॉर्म करती हैं और आज एक दिन है जब पंजाब में मेरी फिल्म को रिलीज तक नहीं होने दिया जा रहा है। कुछ चुनिंदा लोगों ने जो है ये आग लगाई हुई है और इस आग में हम और आप जल रहे हैं।
ਦੇਖਿਆ ਪੰਜਾਬੀਓ, Kangana Ranaut ਬਿਲਕੁਲ ਟੁੱਟ ਚੁੱਕੀ ਹੈ।
ਤੇ ਉਹੀ Kangana Ranaut ਹੈ ਜਿਹੜੀ ਕਹਿੰਦੀ ਸੀ ਮੈਂ ਫਿਲਮ ਰਿਲੀਜ਼ ਕਰੂੰਗੀ। ਕਦੇ ਕਿਸਾਨਾਂ ਤੇ ਮਾੜਾ ਬੋਲਦੀ ਸੀ, ਕਦੇ ਮਾਤਾ ਕੋਈ ਬਜ਼ੁਰਗ ਮਾਤਾ ਨੂੰ ਕਹਿੰਦੀ ਸੀ ਇਹ ਸੌ ਸੌ ਰੁਪਈਆ ਦਿਹਾੜੀਆਂ ਤੇ ਆਉਂਦੀਆਂ ਨੇ, ਪੰਜਾਬ ਦੀਆਂ ਧੀਆਂ ਭੈਣਾਂ ਸੌ ਸੌ ਰੁਪਏ ਦਿਹਾੜੀ ਤੇ ਆਉਂਦੀਆਂ ਨੇ ਕਿਸਾਨੀ ਧਰਨੇ ਦੇ ਵਿੱਚ। ਦਰਅਸਲ ਇਹਨੇ ਇਕੱਲੇ ਕਿਸਾਨਾਂ ਨੂੰ ਨਹੀਂ, ਸਾਡੀ ਸਿੱਖ ਕੌਮ ਨੂੰ, ਬਹੁਤ ਸਾਰੀ ਪੰਜਾਬੀਅਤ ਨੂੰ, ਸਿੱਧਾ ਜਿਹਾ ਕਹੀਏ ਤਾਂ ਪੰਜਾਬ ਨੂੰ ਕਈ ਵਾਰ ਟਾਰਗੇਟ ਕਰ ਚੁੱਕੀ ਹੈ ਤੇ Kangana Ranaut ਦੇ ਥੱਪੜ ਵੀ ਪੈ ਚੁੱਕਿਆ। Kangana Ranaut ਨੇ ਕਿਹਾ ਕਿ ਪੰਜਾਬ ਦੇ ਲੋਕ ਨਸ਼ੇੜੀ ਨੇ, ਉਹ ਦਾਰੂਆਂ ਪੀਂਦੇ ਨੇ, ਉਹ ਚਿੱਟੇ ਵੀ ਲਾਉਂਦੇ ਨੇ। ਇਹ ਗੱਲ ਦੇ ਵਿੱਚ ਤਾਂ ਮੈਂ ਵੀ ਸਹਿਮਤੀ ਭਰੀ ਸੀ ਕਿ ਭਾਈ ਪੰਜਾਬ ਦੇ ਉਹ ਲੋਕ ਤਾਂ ਹੈਗੇ ਨੇ ਜਿਹੜੇ ਨਸ਼ੇ ਕਰਦੇ ਨੇ, ਪਰ ਪੰਜਾਬ ਦੇ ਸਾਰੇ ਲੋਕ ਨਹੀਂ ਹੈਗੇ, ਕਿਉਂਕਿ ਸਿੱਖ ਕੌਮ ਵੀ ਬਹੁਤ ਸਾਰੀ ਬੈਠੀ ਆ, ਹੋਰ ਵੀ ਵੈਸ਼ਨੂੰ ਲੋਕ ਬੈਠੇ ਨੇ, ਪਰ ਜ਼ਿਆਦਾਤਰ ਜਿਹੜਾ ਸਾਡੀਆਂ ਸਰਕਾਰਾਂ ਨੇ ਸਾਡੇ ਹੀ ਪੰਜਾਬ ਦਾ ਬੇੜਾ ਗਰਕ ਕੀਤਾ, ਤਾਂ ਤੁਸੀਂ ਇਹ ਗੱਲ ਕਹੀ ਹੈ ਤੇ ਨਹੀਂ ਤੁਹਾਡੀ ਹਿੰਮਤ ਨਹੀਂ ਸੀ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਨਸ਼ੇੜੀ ਵੀ ਕਹਿ ਜਾਂਦੇ। ਤਾਂ ਹੁਣ ਪੰਜਾਬ ਵਾਲਿਓ, ਮੇਰਾ ਤਾਂ ਇਹ ਕਹਿਣਾ ਆਪਣੇ ਪੱਧਰ ਤੇ ਕਿ ਜਿਹੜੀ Kangana Ranaut ਹੈ, ਇਹਨੂੰ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ, ਕਿਉਂਕਿ ਦਰਅਸਲ ਜਿਹੜੀ Kangana Ranaut ਹੈ ਉਹਦਾ ਘਮੰਡ ਤਾਂ ਚਕਨਾਚੂਰ ਹੋ ਹੀ ਗਿਆ, ਪਰ ਹੁਣ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ, ਕਿਉਂਕਿ ਉੱਥੋਂ ਹੀ ਸਾਡੀ ਜਿਹੜੀ ਸਿੱਖਾਂ ਦੀ ਸੁਪਰੀਮ ਕੋਰਟ ਹੈ, ਉਹੀ ਸਾਡੇ ਸਿੱਖਾਂ ਦੀ ਸਭ ਤੋਂ ਵੱਡੀ ਅਦਾਲਤ ਹੈ। ਤਾਂ ਮੈਂ ਕਹੂੰਗਾ ਕਿ Kangana Ranaut ਨੂੰ ਸੱਤ ਵਾਰ ਨੱਕ ਰਗੜ ਕੇ ਅਕਾਲ ਤਖਤ ਸਾਹਿਬ ਜਾ ਕੇ ਅਰਦਾਸ ਕਰਾਉਣੀ ਚਾਹੀਦੀ ਹੈ, ਇਸ਼ਨਾਨ ਕਰਨਾ ਚਾਹੀਦਾ, ਉੱਥੇ ਜਾ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ, ਕਿਉਂਕਿ ਪੂਰੇ ਸੰਸਾਰ ਦੇ ਵਿੱਚ ਉੱਥੋਂ ਮੈਸੇਜ ਜਾਣਾ, ਤਾਂ ਉਸ ਤੋਂ ਬਾਅਦ ਕੋਈ ਵੀ ਫਿਲਮ ਦੇ ਉੱਪਰ ਐਸਾ ਕੋਈ ਰਿਐਕਸ਼ਨ ਨਾ ਲਵੇ ਕਿ ਜਿਹਦੇ ਵਿੱਚ ਕੱਲਾ ਸਿੱਖ ਸਮਾਜ ਹੀ ਨਹੀਂ ਬਲਕਿ ਕੋਈ ਹੋਰ ਸਮਾਜ ਨੂੰ ਵੀ ਟਾਰਗੇਟ ਕਰਨਾ ਬਿਲਕੁਲ ਗਲਤ ਗੱਲ ਹੁੰਦੀ ਹੈ, ਕਿਉਂਕਿ ਇਹਦੇ ਨਾਲ ਪੀੜ੍ਹੀਆਂ ਤੱਕ ਮੈਸੇਜ ਚਲਿਆ ਜਾਂਦਾ। ਜੇਕਰ ਤੁਸੀਂ ਇਹ ਫਿਲਮ ਹੁਣ ਮੰਨ ਲਓ ਫਿਲਮ ਰਿਲੀਜ਼ ਹੋ ਗਈ ਹੈ, ਤਾਂ ਵਿੱਚ ਲੋਕਾਂ ਦਾ ਕਹਿਣਾ, ਮੈਂ ਤਾਂ ਨਹੀਂ ਦੇਖੀ ਕਿਉਂਕਿ ਮੈਂ ਇਸ ਗੱਲਾਂ ਦੇ ਨਾਲ ਸਹਿਮਤੀ ਨਹੀਂ ਰੱਖਦਾ ਪੂਰੀ ਤਰ੍ਹਾਂ, ਜਿਹੜੇ ਲੋਕਾਂ ਨੇ ਦੇਖ ਲਈ ਹੈ ਉਹਨਾਂ ਦੇ ਰਿਐਕਸ਼ਨ ਇਹ ਨੇ ਕਿਸੇ ਕੌਮ ਦੇ ਪ੍ਰਤੀ, ਤਾਂ ਉਹਦੇ ਵਿੱਚ ਕੋਈ ਤਾਂ ਕਹਿੰਦਾ ਕਿ ਦਿਖਾਇਆ ਨਹੀਂ ਗਿਆ, ਕੋਈ ਕਹਿੰਦਾ ਇੱਕ ਅੱਧੇ ਮਿੰਟ ਦਾ ਸੀਨ ਪੰਜਾਬ ਦਾ। ਤਾਂ ਹੁਣ ਮੈਨੂੰ ਨਹੀਂ ਪਤਾ ਵੀ ਕਿੰਨੀ ਕੁ ਫਿਲਮ ਕਿਸ ਤਰ੍ਹਾਂ ਦੀ ਹੈ, ਪਰ ਮੈਨੂੰ ਇਹ ਜ਼ਰੂਰ ਪਤਾ ਵੀ ਸਾਡੀ ਸਿੱਖ ਕੌਮ ਨੂੰ ਸ਼ਰੇਆਮ Kangana Ranaut ਨੇ ਟਾਰਗੇਟ ਕੀਤਾ ਸੀ, ਕਿਉਂਕਿ ਉਹਦੇ ਵਿੱਚ ਉਹ ਜ਼ਿਆਦਾਤਰ ਇੰਦਰਾ ਗਾਂਧੀ ਨੂੰ ਪ੍ਰਮੋਟ ਕਰ ਰਹੀ ਸੀ, ਕਿਉਂਕਿ ਉਹਦਾ ਖੁਦ ਦਾ ਰੋਲ ਆ ਉਹਦਾ, ਔਰ ਸਾਡੇ ਸੰਤਾਂ ਨੂੰ, ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਹੁਣ ਪੰਜਾਬ ਵਾਲਿਓ ਤੁਹਾਡਾ ਕੀ ਕਹਿਣਾ, ਇਹ ਜ਼ਰੂਰ ਆਪਦੀ ਪ੍ਰਤੀਕਿਰਿਆ ਦੇਣੀ ਹੈ, ਕਿਉਂਕਿ ਅਕਸਰ ਤੁਸੀਂ ਦੇਖਿਆ ਕਿ Kangana Ranaut ਪੰਜਾਬ ਦੇ ਪ੍ਰਤੀ ਉਹਦਾ ਰਵੱਈਆ ਬਹੁਤ ਮਾੜਾ ਰਿਹਾ ਤੇ ਅੱਜ ਉਹੀ Kangana Ranaut ਬਿਲਕੁਲ ਟੁੱਟ ਚੁੱਕੀ ਹੈ ਤੇ ਹੁਣ ਉਹ ਮਾਫੀਆ ਮੰਗ ਰਹੀ ਹੈ। ਕਹਿੰਦੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਚੁਣਿੰਦਾ ਲੋਕ ਮੇਰੀ ਫਿਲਮ ਨਹੀਂ ਲੱਗਣ ਦੇ ਰਹੇ ਤੇ ਮੇਰੀ ਅਪੀਲ ਹੈ ਕਿ ਪੰਜਾਬ ਦੇ ਵਿੱਚ ਫਿਲਮ ਦੇਖੀ ਜਾਵੇ। ਭਲਾ ਹੁਣ ਉਹਨੂੰ ਪੁੱਛਣ ਵਾਲਾ ਹੋਵੇ ਕਿ ਪੰਜਾਬ ਦੇ ਤੂੰ ਪਿੱਛੇ ਪੈ ਰਹੀ ਸੀ, ਪੰਜਾਬ ਦੀਆਂ ਧੀਆਂ ਤੋਂ ਤੂੰ ਮੰਨ ਕੇ ਚਲੋ ਵੀ ਜਿਵੇਂ ਥੱਪੜ ਖਾ ਚੁੱਕੀ ਹੈ, ਤਾਂ ਉਸ ਤੋਂ ਬਾਅਦ ਪਿੱਛੇ ਕੀ ਰਹਿ ਜਾਂਦਾ? Kangana Ranaut ਦਰਅਸਲ ਉਹ ਔਰਤ ਹੈ ਜਿਹੜੀ ਬੇਇੱਜ਼ਤੀ ਕਰਵਾ ਕੇ ਵੀ ਉਹ ਬੇਇੱਜ਼ਤੀ ਨਹੀਂ ਮੰਨ ਰਹੀ, ਬਲਕਿ ਹੋਰ ਫੋਕਸ ਕਰ ਰਹੀ ਹੈ ਕਿ ਪਤਾ ਨਹੀਂ ਜਿਵੇਂ ਪੰਜਾਬ ਦੇ ਲੋਕਾਂ ਤੇ ਉਹਨੇ ਕੁਝ ਕਰਿਆ ਹੀ ਨਾ ਹੋਵੇ, ਬੋਲੇ ਹੀ ਨਾ ਹੋਵੇ। ਬਹੁਤ ਸਾਰੀਆਂ ਟਿੱਪਣੀਆਂ ਕਰ ਗਈ ਹੈ ਪੰਜਾਬ ਤੇ ਕੰਗਣਾ। ਤਾਂ ਹੁਣ ਤੈਨੂੰ ਅਕਾਲ ਤਖਤ ਸਾਹਿਬ ਜਾ ਕੇ ਆਖਰੀ ਜਿਹੜੀ ਕਿ ਸਾਡੇ ਸਿੱਖਾਂ ਦਾ ਸਾਰਾ ਜਿਹੜਾ ਸਿਧਾਂਤ ਉੱਥੋਂ ਹੀ ਚੱਲਦਾ, ਤਾਂ ਮੈਂ ਕਹੂੰਗਾ ਕਿ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ। ਤਾਂ ਠੀਕ ਆ ਪੰਜਾਬੀਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।